ਥਾਰ ਵਾਲੀ Insta Queen ਦੀਆਂ ਮੁਸ਼ਕਲਾਂ ਹੁਣ ਵੱਧਦੀਆਂ ਨਜ਼ਰ ਆ ਰਹੀਆਂ। ਲੰਘੇ ਦਿਨੀ ਵਿਜੀਲੈਂਸ ਨੇ ਗ੍ਰਿਫਤਾਰ ਕੀਤਾ ਤੇ ਉਸ ਵੇਲੇ ਇਹ ਸਵਾਲ ਖੜੇ ਹੋ ਗਏ ਕਿ ਆਖਿਰ ਹੁਣ ਹੋਣ ਕੀ ਵਾਲਾ ਹੈ, ਕਿਉਂਕਿ ਕੁਝ ਹੀ ਦਿਨ ਪਹਿਲਾਂ ਅਜੇ ਇੱਕ ਇੰਟਰਵਿਊ ਸਾਹਮਣੇ ਆਈ ਸੀ amandeep kaur ਦੀ ਤੇ ਹੁਣ ਵਿਜੀਲੈਂਸ ਨੇ ਹਿਰਾਸਤ ਵਿੱਚ ਲੈ ਲਿਆ। ਪਰ ਸਵਾਲ ਹੁਣ ਇਹ ਹੈ ਕਿ ਅੱਗੇ ਕੀ? ਦਰਅਸਲ ਉਸ ਇੰਟਰਵਿਊ ਦੇ ਵਿੱਚ ਵੀ amandeep kaur ਗੱਜ-ਵੱਜ ਕੇ ਕਹਿ ਰਹੀ ਸੀ ਕਿ ਉਸ ਦਾ ਘਰ ਭਾਵੇਂ ਢਾਹ ਦਿੱਤਾ ਜਾਵੇ, ਉਸ ਨੂੰ ਕੋਈ ਦਿੱਕਤ ਨਹੀਂ ਹੈ, ਪਰ ਹੁਣ ਸ਼ਾਇਦ ਇਹ ਸਭ ਕੁਝ ਸੱਚ ਹੁੰਦਾ ਨਜ਼ਰ ਆ ਸਕਦਾ ਹੈ। amandeep kaur ਦੀ ਪ੍ਰਾਪਰਟੀ ਫ੍ਰੀਜ਼ ਕਰ ਦਿੱਤੀ ਗਈ ਹੈ। amandeep kaur ਦੀ ਪ੍ਰਾਪਰਟੀ ਨੂੰ ਫ੍ਰੀਜ਼ ਕਰ ਦਿੱਤਾ ਗਿਆ ਹੈ ਔਰ ਅੱਗੇ ਵਿਭਾਗੀ ਕਾਰਵਾਈ ਚੱਲਦੀ ਪਈ ਹੈ। ਵੱਡੇ ਖੁਲਾਸੇ, ਵੱਡੇ ਤੱਥ ਸਾਹਮਣੇ ਆਏ ਨੇ amandeep kaur ਨੂੰ ਲੈ ਕੇ। ਦਰਅਸਲ ਪੰਜਾਬ ਪੁਲਿਸ ਨੇ ਨਸ਼ਾ ਤਸਕਰੀ ਦੇ ਗੰਭੀਰ ਇਲਜ਼ਾਮਾਂ ਦੇ ਵਿੱਚ ਮੁਅੱਤਲ ਮਹਿਲਾ constable amandeep kaur ਦੇ ਵਿਰੁੱਧ ਕਾਰਵਾਈ ਕਰਦਿਆਂ ਉਸ ਦੀ 1 ਕਰੋੜ 35 ਲੱਖ ਰੁਪਏ ਤੋਂ ਵੱਧ ਦੀ ਚਲ ਅਚਲ ਜਾਇਦਾਦ ਜਿਹੜੀ ਹੈ ਉਹ ਜ਼ਬਤ ਕਰ ਲਈ ਹੈ। ਇਹ ਕਾਰਵਾਈ 2 ਅਪ੍ਰੈਲ 2025 ਨੂੰ ਪੁਲਿਸ ਸਟੇਸ਼ਨ ਕੈਨਾਲ ਕਲੋਨੀ ਵਿਖੇ ਦਰਜ FIR number 65 ਦੇ ਤਹਿਤ ਕੀਤੀ ਗਈ ਹੈ, ਜੋ ਕਿ NDPS act ਦੀ ਧਾਰਾ 21B ਅਤੇ 61 ਇਹਦੇ ਨਾਲ 85 ਦੇ ਤਹਿਤ ਦਰਜ ਹੈ। ਬਠਿੰਡਾ ਜ਼ਿਲ੍ਹੇ ਦੇ ਪਿੰਡ ਚੱਕ ਫਤਿਹ ਸਿੰਘ ਵਾਲਾ ਦੀ ਰਹਿਣ ਵਾਲੀ amandeep kaur ਪੰਜਾਬ ਪੁਲਿਸ ਦੇ ਵਿੱਚ ਕਾਂਸਟੇਬਲ ਵਜੋਂ ਤਾਇਨਾਤ ਸੀ, ਪਰ ਮੁੱਢਲੀ ਜਾਂਚ ਦੇ ਵਿੱਚ ਗੰਭੀਰ ਸ਼ੱਕ ਉੱਠਣ ਤੋਂ ਬਾਅਦ ਉਸ ਨੂੰ ਮੁਅੱਤਲ ਕਰ ਦਿੱਤਾ ਗਿਆ। ਉਸ ਦੇ ਖਿਲਾਫ ਪ੍ਰਾਪਤ ਜਾਣਕਾਰੀ ਦੇ ਆਧਾਰ ਉੱਤੇ ਹੋਰ ਜਾਂਚ ਤੋਂ ਬਾਅਦ ਇਹ ਪਤਾ ਲੱਗਿਆ ਕਿ ਉਸ ਦੇ ਕੋਲ ਕਈ ਜਾਇਦਾਦਾਂ ਮੌਜੂਦ ਸਨ, ਜਿਨ੍ਹਾਂ ਦੀ ਆਮਦਨ ਦਾ ਸਰੋਤ ਸਪਸ਼ਟ ਨਹੀਂ ਸੀ ਅਤੇ ਜਿਨ੍ਹਾਂ ਨੂੰ ਨਸ਼ੀਲੇ ਪਦਾਰਥਾਂ ਦੀ ਤਸਕਰੀ ਰਾਹੀਂ ਕਮਾਏ ਪੈਸੇ ਤੋਂ ਪ੍ਰਾਪਤ ਕੀਤੇ ਜਾਣਾ ਸ਼ੱਕੀ ਸੀ। ਇਹਦੇ ਵਿੱਚੋਂ ਇੱਕ ਪਲਾਟ ਵਿਰਾਟ ਗ੍ਰੀਨ ਬਠਿੰਡਾ ਵਿੱਚ ਹੈ, ਜਿਸ ਦੀ ਕੀਮਤ 99 ਲੱਖ ਰੁਪਏ ਦੱਸੀ ਗਈ ਹੈ ਅਤੇ ਦੂਜੀ ਡ੍ਰੀਮ ਸਿਟੀ ਬਠਿੰਡਾ ਦੇ ਵਿੱਚ 120.83 ਗਜ ਦਾ ਇੱਕ ਪਲਾਟ ਹੈ, ਜਿਸ ਦੀ ਕੀਮਤ 18.12 ਲੱਖ ਦੱਸੀ ਜਾ ਰਹੀ ਹੈ। ਇਸ ਤੋਂ ਇਲਾਵਾ 14 ਲੱਖ ਰੁਪਏ ਦੀ ਕੀਮਤ ਵਾਲੀ ਇੱਕ ਮਹਿੰਦਰਾ ਥਾਰ SUV, ਜਿਹਦਾ ਨੰਬਰ PB5AQ 7720 ਹੈ ਤੇ 1,70,000 ਦੀ ਇੱਕ ਰਾਇਲ ਐਨਫੀਲਡ ਬੁਲਟ ਮੋਟਰਸਾਈਕਲ ਹੈ, ਜਿਸ ਦਾ ਨੰਬਰ PB03BM 4445 ਵੀ ਜ਼ਬਤ ਕੀਤਾ ਗਿਆ। ਇਸ ਤੋਂ ਇਲਾਵਾ ਆਈਫੋਨ 13 Pro Max ਜਿਸ ਦੀ ਕੀਮਤ 45,000 ਰੁਪਏ ਹੈ, ਜਦੋਂ ਕਿ ਇੱਕ ਆਈਫੋਨ SE ਜਿਸ ਦੀ ਕੀਮਤ 9000 ਦੱਸੀ ਗਈ ਹੈ, ਇੱਕ Vivo phone ਹੈ ਜਿਸ ਦੀ ਕੀਮਤ 2000 ਦੱਸੀ ਗਈ ਹੈ। ਇਸ ਤੋਂ ਇਲਾਵਾ ਉਸ ਦੇ ਕੋਲੋਂ ਇੱਕ ਰੋਲੈਕਸ ਘੜੀ ਵੀ ਬਰਾਮਦ ਕੀਤੀ ਗਈ ਹੈ, ਜਿਸ ਦੀ ਕੀਮਤ 1 ਲੱਖ ਰੁਪਏ ਦੱਸੀ ਜਾ ਰਹੀ ਹੈ। ਇਸ ਤੋਂ ਇਲਾਵਾ ਉਸ ਦੇ ਨਾਮ ਦੇ ਉੱਤੇ ਸਟੇਟ ਬੈਂਕ ਆਫ ਇੰਡੀਆ ਦੇ ਖਾਤੇ ਵਿੱਚ 1,01,588 ਰੁਪਏ ਨਗਦ ਵੀ ਜ਼ਬਤ ਕਰ ਲਏ ਗਏ ਨੇ। ਪੰਜਾਬ ਪੁਲਿਸ ਦੀ Insta queen lady constable amandeep kaur ਨੂੰ ਸੋਮਵਾਰ ਵਿਜੀਲੈਂਸ ਟੀਮ ਨੇ ਗ੍ਰਿਫਤਾਰ ਕਰ ਲਿਆ। ਇਹ ਗ੍ਰਿਫਤਾਰੀ ਅਮਨਦੀਪ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਕੀਤੀ ਗਈ ਹੈ। ਵਿਜੀਲੈਂਸ ਦੇ ਦਾਅਵੇ ਦੇ ਮੁਤਾਬਕ ਜਾਂਚ ਦੌਰਾਨ amandeep kaur ਦੀ ਆਮਦਨ 1.08 ਕਰੋੜ ਰੁਪਏ ਦੱਸੀ ਗਈ ਹੈ, ਜਦੋਂ ਕਿ ਉਸ ਦਾ ਖਰਚ 1.39 ਕਰੋੜ ਰੁਪਏ ਦਾ ਅਨੁਮਾਨ ਲਗਾਇਆ ਗਿਆ। ਇਸ ਤੋਂ ਪਹਿਲਾਂ amandeep kaur ਨੂੰ ਪੁਲਿਸ ਨੇ 2 ਅਪ੍ਰੈਲ 2025 ਨੂੰ ਬਠਿੰਡਾ ਦੇ ਲਾਡਲੀ ਢਾਈ ਚੌਂਕ ਤੋਂ 17 ਗ੍ਰਾਮ ਹੈਰੋਇਨ ਸਮੇਤ ਗ੍ਰਿਫਤਾਰ ਕੀਤਾ ਸੀ। ਇਸ ਤੋਂ ਬਾਅਦ ਵਿਭਾਗ ਨੇ ਉਸ ਨੂੰ ਮੁਅੱਤਲ ਕਰ ਦਿੱਤਾ। 29 ਅਪ੍ਰੈਲ ਨੂੰ ਹੀ ਅਮਨਦੀਪ ਨੂੰ ਡਰੱਗਸ ਕੇਸ ਦੇ ਵਿੱਚ ਜ਼ਮਾਨਤ ਮਿਲ ਗਈ ਸੀ। ਅਜੇ ਤੱਕ ਜਿੱਥੇ ਇਹ ਚਰਚਾ ਸੀ ਕਿ ਆਖਰ ਇੰਨੀ ਛੇਤੀ ਜ਼ਮਾਨਤ ਕਿਵੇਂ ਮਿਲ ਗਈ, ਉੱਥੇ ਹੀ ਦੂਜੇ ਪਾਸੇ ਹੁਣ ਦੁਬਾਰਾ ਵਿਜੀਲੈਂਸ ਨੇ ਹਿਰਾਸਤ 'ਚ ਲੈ ਲਿਆ ਔਰ ਉਸ ਤੋਂ ਬਾਅਦ ਅੱਗੇ ਹੁਣ ਜਾਂਚ ਜਿਹੜੀ ਆ ਉਹ ਕੀਤੀ ਜਾ ਰਹੀ ਹੈ, ਪ੍ਰਾਪਰਟੀ ਫਰੀਜ਼ ਕਰ ਦਿੱਤੀ ਗਈ ਹੈ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।